ਅੱਜ ਜੇਕਰ Punjab ਦੀ ਗੱਲ ਕੀਤੀ ਜਾਏ, Punjab ਦੇ 14-15 ਜਿਹੜੇ ਪਾਣੀ ਨਾਲ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਅੱਜ ਅਸੀਂ ਉਸ ਪਿੰਡ ਪਹੁੰਚੇ ਜਿਹੜਾ ਕਿ ਗੁਰਦਾਸਪੁਰ ਦੇ ਅੰਮ੍ਰਿਤਸਰ ਦੀ ਸਰਹੱਦ ਪਿੰਡ ਘੋਨੇ ਵਾਲਾ, ਨਾਲ ਹੀ ਪਿੰਡ ਜਿਹੜਾ ਅੰਮ੍ਰਿਤਸਰ ਸਰਹੱਦ ਆਖਰੀ ਪਿੰਡ ਆ ਮਾਛੀ ਵਾਲਾ। ਅੱਜ ਉਸ ਪਿੰਡ ਪਹੁੰਚੇ ਹਾਂ। Diwali ਦਾ ਤਿਉਹਾਰ ਹੈ, Diwali ਇੱਕ ਦੋ ਦਿਨ ਦੀ Diwali ਵਿੱਚ ਰਹਿ ਚੁੱਕੇ ਨੇ। ਪਰ ਜੋ Diwali ਦੀ ਗੱਲ ਕੀਤੀ ਹੈ, Diwali ਬੜੇ ਖੁਸ਼ੀਆਂ ਮਨਾਈ ਜਾਂਦੀ ਆ, ਪਰ ਇਹਨਾਂ ਪਰਿਵਾਰਾਂ ਨੂੰ ਪੁੱਛੇ ਵੀ Diwali ਮਨਾਉਣੀ ਕਿਸ ਤਰ੍ਹਾਂ। ਤੁਹਾਡੇ ਸਾਹਮਣੇ ਅਜੇ ਵੀ ਜੇ ਸਾਹਮਣੇ ਤੁਹਾਡੇ ਘਰ ਹੀ ਨਜ਼ਰ ਆ ਰਹੇ ਜਿਹੜੇ ਅਜੇ ਵੀ ਢਹਿ ਢੇਰੀ ਹੋ ਚੁੱਕੇ ਨੇ। ਤੰਬੂ ਲਾ ਕੇ ਅੱਜ ਵੀ ਇਹ ਪਰਿਵਾਰ ਬੈਠੇ ਨੇ, ਪਰ ਪਰਿਵਾਰਾਂ ਨੂੰ ਅਜੇ ਕਿਸੇ ਨੇ ਵੀ ਕੋਈ ਨਾ ਕੋਈ ਸਾਰ ਨਹੀਂ ਲਈ। ਇਹ ਪਰਿਵਾਰ ਦੇ ਕੋਲ ਖੰਡ ਪੱਤੀ ਦੇ ਪੈਸੇ ਹੈ ਨਹੀਂ ਗੇ। ਮੈਂ ਆਪਣੇ ਕੈਮਰੇ ਉੱਤੇ ਜਿਹੜੇ ਬੱਚੇ ਵੀ ਦਿਖਾਏ ਜਾਣ, ਜਿਨ੍ਹਾਂ ਨੂੰ ਹਰ ਇੱਕ ਬੰਦੇ ਨੂੰ ਹੀ Diwali ਦਾ ਚਾਅ ਹੁੰਦਾ ਵਾ ਵੀ Diwali ਆ ਗਈ ਆ, ਆਪਾਂ ਪਟਾਕੇ ਲਿਆਵਾਂਗੇ, ਮਠਿਆਈ ਲਿਆਵਾਂਗੇ, ਹਰ ਚੀਜ਼ ਬੱਚਿਆਂ ਵਾਸਤੇ, ਬੱਚੇ ਪ੍ਰੋਵਾਈਡ ਕਰਾਉਣ ਦੀ ਮਾਪਿਆਂ ਦਾ ਫਰਜ਼ ਬਣਦੇ ਨੇ ਵੀ ਆਪਾਂ ਬੱਚਿਆਂ ਨੂੰ ਸੋਚੀਏ। ਪਰ ਇੱਕ ਦਿਹਾੜੀਦਾਰ ਪਰਿਵਾਰ ਦਾ ਜਦੋਂ ਇਹ ਹਾਲਾਤ ਬਣਦੇ ਨੇ, ਸਭ ਕੁਝ ਰੁੜ ਜਾਂਦਾ ਵਾ, ਘਰ ਪਾੜ ਜਾਂਦੇ ਨੇ, ਮਜ਼ਦੂਰੀ ਮਿਲਦੀ ਨਹੀਂ, ਲੇਬਰ ਮਿਲਦੀ ਨਹੀਂ ਗੀ, ਉਹਨਾਂ ਕੀ ਹਾਲਾਤ। ਉਸੇ ਸੰਬੰਧ ਅੱਜ ਅਸੀਂ ਭਾਈ ਨਾਲ ਗੱਲਬਾਤ ਕਰਾਂਗੇ ਕਿ ਵੀ ਇਹ ਹੁਣ Diwali ਬਿਲਕੁਲ ਨਜ਼ਦੀਕ ਆ ਚੁੱਕੀ ਆ, ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਪਰ ਉਹ ਕਹਿਣਾ ਕੀ ਹੈ ਜੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਪਤਾ ਹੀ ਆ, ਤੁਸੀਂ ਜਾਣੀ ਜਾਣੇ ਹੋ, ਤੁਹਾਨੂੰ ਸਾਰਾ ਪਤਾ। ਪੈਸਾ ਧੇਲਾ ਤੇ ਗਰੀਬਾਂ ਕੋਲ ਹੈ ਨਹੀਂਗਾ, ਨਾ ਕੋਈ ਵਰਤਣ ਨੂੰ ਨਾ ਕੋਈ ਵਰਤਾਉਣ ਨੂੰ। ਸੱਚੇ ਪਾਤਸ਼ਾਹ ਆਉਂਦਾ ਹੁਣ Diwali ਦੇ ਕਿਤੇ ਰਹੀ, ਹੁਣ ਸਿਆਲ ਆ ਗਿਆ, ਮਾਲ ਡੰਗਰ ਵੀ ਸਾਡਾ ਬਾਹਰ ਆ, ਅਸੀਂ ਆਪ ਵੀ ਬਾਹਰ ਵਾਲਾ ਹਿਸਾਬ ਆ। ਇਹ ਸਾਡਾ ਜੇ ਕੋਈ ਸੋਚੋਗੇ ਤੇ ਤਾਂ ਹੀ ਆ।
ਇਹ ਵੇਖੋ ਸੋਚਣਾ ਵੇਖੋ ਸਰਕਾਰ, ਵੇਖੋ ਸਰਕਾਰ, Punjab ਸਰਕਾਰ ਬਾਬਰੇ ਕਹਿ ਰਹੀ ਆ ਵੀ ਅਸੀਂ ਜਿਹੜੇ ਆ ਗਰੀਬਾਂ ਦੇ ਸੋਚ ਰਹੇ ਆ, ਆਪਾਂ ਹਰ ਫੈਸਿਲਿਟੀ ਦੇ ਰਹੇ ਆ।
ਕੋਈ ਮਸਲਾ ਹੱਲ ਕਰੋ ਸਾਡਾ।
ਕੀ ਇਹ ਝੂਠ ਬੋਲਦੀ ਸਰਕਾਰ?
ਹਾਂਜੀ ਹਾਂਜੀ ਮਹਾਰਾਜ, ਅਜੇ ਤੱਕ ਤੇ ਸਾਡੇ ਕੋਲ ਕੁਝ ਆਇਆ ਨਹੀਂ ਜੇ।
ਬਿਲਕੁਲ ਝੂਠ ਮਾਰਦੀ, ਬਿਲਕੁਲ ਝੂਠ ਮਾਰਦੀ।
ਹਾਂਜੀ
ਜਦੋਂ ਸਾਡੇ ਕੋਲ ਆਏਗਾ ਤੇ ਫੇਰ ਹੀ ਅਸੀਂ ਆਖਾਂਗੇ ਵੀ ਸਾਨੂੰ ਮਿਲਿਆ। ਅਜੇ ਤੱਕ ਤੇ ਸਾਨੂੰ ਕੁਝ ਮਿਲਿਆ ਨਹੀਂ ਆ। ਇਸ ਤਰ੍ਹਾਂ ਹੀ ਆ ਪੱਤਰਕਾਰ ਵੀਰ ਆਉਂਦੇ ਨੇ, ਫੋਟੋਆਂ ਫਾਟੋਆਂ ਖਿੱਚ ਕੇ ਲੈ ਜਾਂਦੇ ਨੇ ਤੇ ਅਗਲੇ ਬੰਨੇ ਪਹੁੰਚਾਉਂਦੇ ਨੇ, ਉਹ ਸਾਡੀ ਕੋਈ ਸਹੂਲਤ ਨਹੀਂ ਕਰਨੀ।
ਠੀਕ। ਭਾਈ ਤੁਹਾਡਾ ਕੀ ਨਾਮ ਜੀ?
ਮੇਰਾ ਜੀ ਅਰਜਨ।
ਹਾਂਜੀ ਅਰਜਨ ਭਾਈ, ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡੇ ਪਿੰਡ ਬਹੁਤ ਪਾਣੀ ਦੀ ਮਾਰ ਪਈ ਆ, ਤੁਹਾਡੇ ਕਮਰੇ ਵੀ ਢਹਿ ਚੁੱਕੇ ਨੇ ਤੇ ਅੱਜ ਹੁਣ ਕੱਲ੍ਹ ਪਰਸੋਂ Diwali ਮਨਾਈ ਜਾ ਰਹੀ ਆ, ਉਹਨੂੰ ਕਿੱਦਾਂ ਦੇਖ ਰਹੇ ਹੋ?
ਹਾਂਜੀ ਹਾਂਜੀ। ਉਹ ਜੀ ਜਿੱਦਾਂ ਵੇਖਣਾ ਕੀ ਹੈ, ਤੁਹਾਡੇ ਸਾਹਮਣੇ ਹੀ ਹੈ। ਜੇ ਕੁਝ ਹੋਵੇਗਾ ਸਾਡੇ ਕੋਲ ਤੇ ਫੇਰ ਹੀ ਕੋਈ ਨਿਆਣੇ ਕੋਈ ਪਟਾਕੇ ਲਿਆਉਣਗੇ। ਜੇ ਕੋਈ ਸਾਡੇ ਕੋਲ ਪੈਸਾ ਧੇਲਾ ਨਹੀਂ ਤੇ Diwali ਕਿਤੇ ਵੇਖਣੀ ਹੈ? Diwali ਇੱਦਾਂ ਹੀ, Diwali ਇੱਦਾਂ ਖਲੋ ਖਲਾ ਕੇ ਵੇਖ ਜਾਣੀ ਹੈ। ਤੇ ਬਾਕੀ ਜੇ ਸਰਕਾਰ ਦੀ ਗੱਲ ਹੈ, ਸਰਕਾਰ ਵੱਲੋਂ ਤਾਂ ਕੋਈ ਹਜੇ ਤੱਕ ਸਹੂਲਤ ਨਹੀਂ ਆਈ। ਸਿੱਧੀ ਗੱਲ ਆ, ਅਸੀਂ ਤੇ ਗੱਲ ਕਰਦੇ ਸੱਚਾਈ ਦੀ। ਬਾਕੀ ਆ ਪਰਸੋਂ ਭਗਵੰਤ ਮਾਨ ਆਇਆ ਸੀ।
ਜੀ।
ਹਾਂਜੀ ਵੀ ਸਾਨੂੰ ਇਹ ਦੱਸੋ ਕਿਹੜੀ ਕਿਹੜੀ ਤੰਗੀ ਆਈ ਤੁਹਾਨੂੰ ਤੇ ਹੁਣ Diwali ਦੇ ਇੱਕ ਦੋ ਦਿਨ ਰਹਿ ਗਏ ਆ, ਉਹਨੂੰ ਕਿੱਦਾਂ ਦੇਖ ਰਹੇ ਹੋ?
ਹਾਂਜੀ ਹਾਂਜੀ, Diwali ਤੇ ਮੰਦਭਾਗੀ ਆ ਇੱਕ ਹਿਸਾਬ ਨਾਲ, ਤੇ ਜਿਹੜੇ ਦੁੱਖ ਵੇਖੇ ਗਏ ਆ ਉਹ ਜ਼ਿੰਦਗੀ 'ਚ ਮਹਾਰਾਜ ਕਿਸੇ ਨੂੰ ਨਾ ਲਿਆਵੇ।
ਵੀ ਬੜੇ ਔਖੇ ਟਾਈਮ ਆ ਜਿਹੜੇ ਸੰਘਰਸ਼ ਆ ਜਿਹੜਾ ਇੱਕ ਹਿਸਾਬ ਨਾਲ ਵੀ ਇੱਕ ਦੋਹਰਾ ਜਨਮ ਹੋਇਆ ਵੀ ਦੋਹਰਾ।
ਸਹੀ ਗੱਲ ਆ।
ਵੀ ਦੋਹਰਾ ਕੋਈ ਆਸ ਵੀ ਨਹੀਂ ਹੈਗੀ ਵੀ ਸਾਨੂੰ ਆਹ ਮਿਲਣਾ 2025 ਚ। ਵੀ ਬਹੁਤ ਉਧਰਲੇ ਬੰਨੇ ਸਾਰੇ ਬੰਨੇ ਤੁਸੀਂ ਸਾਰੇ ਬੰਨੇ ਪਾਣੀ ਪਾਣੀ ਸੀ ਸਰ।
ਬੜੇ ਅਫਸੋਸ ਹੈ। ਵੀ ਕੀ ਨਾਂ ਜੀ ਤੁਹਾਡਾ?
ਬੰਸੋ।
ਹਾਂ ਭਾਈ ਜੀ, ਸਾਨੂੰ ਇਹ ਦੱਸੋ ਵੀ ਤੁਹਾਡਾ ਪਿੰਡ ਹੜ੍ਹ ਪੀੜਤ ਹੋ ਗਿਆ ਸਾਰਾ ਹੀ, ਬੜਾ ਨੁਕਸਾਨ ਹੋਇਆ ਤੁਹਾਡੇ, ਤੇ ਹੁਣ ਦੀਵਾਲੀ ਆ ਗਈ, 2 ਦਿਨ ਰਹਿ ਗਏ ਆ, ਤੇ ਦੀਵਾਲੀ ਕਿੱਦਾਂ ਮਨਾ ਰਹੇ ਹੋ ਹੁਣ?
ਹਾਂਜੀ ਹਾਂਜੀ ਹਾਂਜੀ। ਦੀਵਾਲੀ ਭਰਾਵਾ ਕਾਹਦੀ ਮਨਾਉਣੀ ਹੈ? ਪਾਣੀ ਆਇਆ, ਉਹ ਦੀਵਾਲੀ ਕਾਹਦੀ?
ਹਾਂਜੀ, ਠੀਕ ਆ।
ਪੈਸੇ ਨਾਲ ਦੀਵਾਲੀ ਹੁੰਦੀ ਹੈ ਨਾ? ਪੈਸਾ ਕੋਲ ਹੋਵੇ ਤਾਂ ਨਿਆਣਿਆਂ ਨੂੰ ਦੇਵਾਂਗੇ ਤੇ ਕੋਈ ਲਿਆਉਣਗੇ ਬਕਾਨੇ ਬਕੂਨੇ ਪਟਾਕੇ ਪਟੂਕੇ।
ਕੀ ਨਾਂ ਜੀ ਤੁਹਾਡਾ? ਹਰਮੀਤ, ਸਾਨੂੰ ਇਹ ਦੱਸੋ ਵੀ ਬੜੀ ਤੁਸੀਂ ਤੰਗੀ ਦੇ ਵਿੱਚ ਲੰਘ ਕੇ ਗਏ ਹੋ ਤੇ ਲੰਘਣ ਵੀ ਡਏ ਹੋ, ਤੇ ਹੁਣ ਦੀਵਾਲੀ ਆ ਗਈ, 1-2 ਦਿਨ ਰਹਿ ਗਏ ਆ, ਤੇ ਦੀਵਾਲੀ ਬੱਚਿਆਂ ਨੂੰ, ਬੱਚੇ ਵੀ ਤੇ ਸਭ ਕੁਝ ਮੰਗਣਾ, ਹੁਣ ਦੀਵਾਲੀ ਬਾਰੇ ਤੁਹਾਡੀ ਕੀ ਰਾਏ, ਕੀ ਕਿਸ ਤਰ੍ਹਾਂ ਮਨਾਉਣੀ ਚਾਹੀਦੀ, ਕੀ ਹੋਣਾ ਚਾਹੀਦਾ?
ਏਦਾਂ ਹੀ ਮਨਾਵਾਂਗੇ, ਹੋਰ ਕਿੱਦਾਂ ਮਨਾਉਣੀ, ਜਿੱਦਾਂ ਔਖੇ ਟਾਈਮ ਤੇ ਮਾੜੀ ਮੋਟੀ ਜੀ।
ਹਾਂ
ਹਾਂਜੀ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਨਾ ਕੁਝ ਮਿਲਿਆ ਹੀ।
ਅੱਛਾ, ਕੋਈ ਸਹੂਲਤ ਨਹੀਂ ਮਿਲੀ?
ਨਹੀਂ।
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ।
ਹਾਂਜੀ
ਨਹੀਂ ਜੀ, ਜਿਹੜਾ ਰਾਸ਼ਨ ਪਾਣੀ ਆ, ਜਿੱਦਾਂ ਸੰਗਤ ਆਉਂਦੀ ਰਹੀ ਉਦਾਂ ਦਿੰਦੇ ਰਹੇ ਆ, ਚਲੋ ਉਹ ਮਿਲਿਆ ਵਾ ਰਾਸ਼ਨ ਪਾਣੀ, ਪਰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਆਈ।
ਹਾਂ।
ਕੋਈ ਵੀ ਮਾਸਾ ਜਿੰਨੀ ਸਹੂਲਤ ਨਹੀਂ ਆਈ। ਸਾਡੇ ਵੱਲੇ ਕੋਈ ਨਹੀਂ ਆਇਆ ਸਰ, ਸਾਡੇ ਵੱਲੇ ਕੋਈ ਨਹੀਂ ਆਇਆ,
ਸਾਡੇ ਵੱਲ ਕੋਈ Punjab ਦਾ ਨਹੀਂ ਆਇਆ।
ਹਾਂਜੀ।
ਨਾ ਕੋਈ ਵੀ ਨਹੀਂ ਆਇਆ ਕੋਈ ਸਰਕਾਰ ਵਿੱਚੋਂ ਸਾਡੀ, ਮਤਲਬ ਨਾ ਅਕਾਲੀਆਂ ਵੱਲੋਂ ਆਇਆ, ਨਾ ਕੋਈ ਕਾਂਗਰਸ ਵੱਲੋਂ ਆਇਆ, ਨਾ ਕੋਈ ਝਾੜੂ ਵੱਲੋਂ ਆਇਆ। ਕਾਂਗਰਸ ਵੱਲੋਂ ਹਲੋ ਚਲੋ ਜੀ, ਉਧਰ ਰਾਹੁਲ ਗਾਂਧੀ ਆਏ ਨੇ, ਉਧਰ ਆਏ ਨੇ, ਠੀਕ ਹੈ, ਜਿਨ੍ਹਾਂ ਦਾ ਨੁਕਸਾਨ ਉਹ ਕਹਿੰਦੇ ਸੀ ਭਰਾਂਗੇ, ਪਰ ਅਜੇ ਤੱਕ ਕੁਝ ਨਹੀਂ।
ਤੇ
ਮਤਲਬ ਪੈਸਾ ਧੇਲਾ ਬੱਚੇ ਵੀ ਮੰਗਦੇ ਆ, ਤੁਹਾਨੂੰ ਪਤਾ ਕੋਈ ਦਿਹਾੜੀ ਨਹੀਂ ਬਾਹਰ ਕੋਈ, ਮਤਲਬ ਅੱਗੇ ਤੇ ਸਾਡੇ ਮਤਲਬ ਕਿ ਕੋਈ ਵੀ ਕਿਸਾਨ ਜਿਹੜਾ ਵਾ ਕੋਈ ਹੁਣ ਮੰਡੀ ਨਹੀਂ ਜਾ ਸਕਦਾ ਕਿਉਂਕਿ ਝੋਨਾ ਹੈ ਨਹੀਂ,
ਬਾਹਰ ਹੋਊਗਾ ਤੇ।
ਖਰਾਬ ਵੀ ਸਾਰਾ ਖਰਾਬ ਮੰਨਦੇ ਆ ਮਾਰ ਸਾਰਾ ਜੀ, ਪਰ ਸਰਕਾਰ ਨੇ ਕੋਈ ਸਹੂਲਤ ਨਹੀਂ ਦਿੱਤੀ ਸਰ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੋ ਹੀ ਚਾਹੁੰਦੇ ਹਾਂ ਕਿ ਮਤਲਬ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ?
ਪ੍ਰਿਥੀਪਾਲ ਸਿੰਘ ਲੰਬੜਦਾਰ ਨਾਲ ਐਕਸ ਸਰਪੰਚ ਪਿੰਡ ਘੋਨੇਵਾਲ ਦਾ ਜੀ।
ਬਸ ਭਾਈ, ਬੜਾ ਚਰਚਾ ਦਾ ਵਿਸ਼ਾ ਬਣਿਆ ਵਾ ਤੁਹਾਡੇ ਪਿੰਡ ਦੇ ਵਿੱਚ ਵੀ ਗਰੀਬਾਂ ਨਾਲ ਧੱਕਾ ਹੋਇਆ ਵਾ, ਗਰੀਬਾਂ ਨੂੰ ਪੈਸੇ ਨਹੀਂ ਦਵਾਏ ਗਏ, ਇਹਦੇ ਬਾਰੇ ਤੁਹਾਡੀ ਕੀ ਰਾਏ ਆ?
ਨਹੀਂ ਵੇਖੋ, ਮੈਂ ਪਹਿਲੀ ਗੱਲ ਤੇ ਕਹਾਂਗਾ ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ, ਕਿਉਂਕਿ ਇਹ ਇੱਕ ਪਾਣੀ ਆਇਆ ਰਾਵੀ ਹੜ੍ਹ ਦੇ ਵਿੱਚ, ਇਹ ਸਾਰਿਆਂ ਨੂੰ ਹੋਇਆ ਵਾ, ਇੱਕ ਨਾ ਕਿਸੇ ਨੇ ਕੀਤਾ ਵਾ।
ਹਾਂਜੀ ਹਾਂ,
ਜੇ ਕੋਈ ਕਹਿ ਦੇ ਕੋਈ ਰੱਬ ਦੀ ਕਰੋਪੀ ਲਾ ਲਓ, ਚਾਹੇ ਜਿਸ ਤਰ੍ਹਾਂ ਕੋਈ ਜਾਂਦੇ ਸੈਂਟਰ ਸਰਕਾਰਾਂ ਨੇ ਪਾਣੀ ਕੋਈ ਛੱਡ ਦਿੱਤਾ, ਚਲੋ ਇਹ ਤੇ ਲੋਕ ਕਹਿੰਦੇ ਹੁੰਦੇ, ਇਹ ਤੇ ਪਤਾ ਮਹਾਰਾਜ ਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ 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 ਹਾਂਜੀ
ਹਾਂਜੀ, ਪਾਣੀ ਆਉਂਦੇ ਅੱਗੇ ਵੀ ਆਉਂਦੇ ਰਹੇ ਨੇ, ਹੁਣ ਵੀ ਆਉਂਦੇ ਨੇ ਤੇ ਆਉਂਦੇ ਰਹਿਣੇ ਨੇ। ਇਹ ਬਾਰਡਰਾਂ ਕੰਢਿਆਂ ਤੇ ਲੜਾਈਆਂ ਦਾ ਵੀ ਪੰਗਾ ਰਹਿਣਾ ਵਾ।
ਹਾਂ
ਤੇ ਰਾਵੀ ਦੇ ਬੈਠੇ ਆ ਜਿਹੜੇ ਇਹ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਆ ਉਹ ਡੁੱਬਦੇ ਆਏ ਆ, ਅਸੀਂ ਡੁੱਬਣ ਡਏ ਆ, ਗਾਂਹ ਸਾਡੇ ਬੱਚਿਆਂ ਵੀ ਡੁੱਬਣਾ ਵਾ। ਇਹ ਆਪੋ ਆਪੇ ਕੋਈ ਜ਼ਿਆਦਾ ਚੀਜ਼ ਲਾਵਾਂਗੇ ਕੋਲ ਨਹੀਂ ਰਹਿਣੀ, ਕਿਉਂਕਿ ਇਹ ਦਾਨੀ ਸੱਜਣਾ ਨੇ ਭੇਜਿਆ ਹੁੰਦਾ ਵਾ। ਧੱਕਾ ਕਿਸੇ ਨੇ ਨਹੀਂ ਹੋਇਆ। ਜੇ ਕੋ ਆਪਣਾ ਸਰਕਾਰ ਲਈ ਇੱਥੇ ਕਹਿ ਰਹੀ ਜੀ ਸਰਕਾਰ ਨੇ ਸਾਨੂੰ ਕੁਛ ਦਿੱਤਾ ਨਹੀਂ, ਸਰਕਾਰਾਂ ਨੇ ਇਹ ਤੇ ਨਹੀਂ ਫੜਿਆ ਵੀ ਆਪਣਾ ਆਹ ਰੁਪਈਆ ਕਰੋੜ ਲੈ ਆਂਦਾ ਤੇ ਘੋਨੇ ਵਾਲਾ ਆ ਗਿਆ ਤੇ ਆਹ 10 ਲੈ ਲਾ 5 ਲੈ ਲਾ, ਇਸ ਤਰ੍ਹਾਂ ਨਹੀਂ ਹੁੰਦਾ। ਕਿਉਂਕਿ ਉਹਨਾਂ ਆਪਣੇ ਨੁਮਾਇੰਦੇ ਜਿਹੜੇ ਬਕਾਇਦਾ ਡਿਊਟੀਆਂ ਲੱਗੀਆਂ ਸੀ ਉਹ ਘੋਨੇਵਾਲ ਦੇ ਵਿੱਚ ਮੰਨ ਲਓ ਲਗਭਗ 300 ਘਰ ਲਾ ਲਓ ਸਾਡੇ ਪਿੰਡ, ਤੇ ਕੋਈ ਘਰ ਇਹ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਮੇਰੇ ਘਰ ਸਰਕਾਰੀ ਬੰਦਾ ਨਹੀਂ ਆਇਆ, ਕਿਉਂਕਿ ਉਹਨਾਂ ਨੇ ਬਕਾਇਦਾ ਹਰ ਕਾਰਡ ਜਿਹੜਾ ਵਾ ਉਹਨਾਂ ਕੋਲ ਜਦੋਂ ਮਰਜ਼ੀ, ਕਿਉਂਕਿ ਆਰਟੀਆਈ ਪਾ ਕੇ ਲੈ ਸਕਦੇ ਹਾਂ ਆਪਾਂ, ਲਿਸਟਾਂ ਨਿਕਲ ਜਾਂਦੀਆਂ ਸਾਰੀਆਂ। ਉਹਨਾਂ ਹਰ ਘਰ ਦੇ ਵਿੱਚ ਗਏ ਨੇ, ਹਰ ਘਰ ਦੇ ਵਿੱਚ ਉਹਨਾਂ ਨੇ ਫੋਟੋ ਲਾਈ ਆ। ਫੋਟੋ ਲਾ ਕੇ ਜਿੰਨਾ ਕਿਸੇ ਦਾ ਨੁਕਸਾਨ ਹੈ, ਜਿਸ ਤਰ੍ਹਾਂ ਗੌਰਮੈਂਟ ਨੇ ਆਖਿਆ ਵੀ ਫੋਟੋਆਂ ਮੁਤਾਬਕ ਜੇ ਕਿ 50% ਨੂੰ 50% ਦੇ ਪੈਸੇ ਮਿਲਣਗੇ, ਜੇ 100% ਨੂੰ 100% ਦੇ ਮਿਲਣਗੇ।
ਫਿਰ ਮੁੱਕੀ ਮੁਕਾਈ ਗੱਲ ਇੱਥੇ ਆ ਵੀ ਸਾਰੇ ਘਰ ਘਰ ਜਾ ਘਰ ਘਰ ਫੇਰਾ ਮਾਰ ਗਿਆ ਸਰਕਾਰੀ ਮੁਲਾਜ਼ਮ ਜਿਹੜੇ ਆ।
ਮੈਂ ਨਾ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਮੇਰੇ ਘਰ ਨਹੀਂ ਆਇਆ, ਹਰ ਘਰ ਦੇ ਵਿੱਚ ਰਹਿ ਗਿਆ। ਪਰ ਫਿਰ ਵੀ ਇਹ ਸਰਕਾਰ ਨੇ, ਸਾਡੇ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਨੇ ਕਿਹਾ ਜੇ ਰਹਿ ਵੀ ਜਾਏਗਾ ਪੋਰਟਲ ਬੰਦ ਨਹੀਂ ਹੋਏਗਾ। ਜੇ ਕੋਈ ਕਹਿ ਦੇਗਾ ਮੇਰਾ ਘਰ ਰਹਿ ਗਿਆ, ਉਹਦਾ ਦੁਬਾਰਾ ਆ ਕੇ ਕਹਿੰਦੇ ਫਿਰ ਉਹਦੀ ਆਪਣਾ ਇਨਕੁਆਇਰੀ ਕਰਕੇ ਵੇਖ ਕੇ ਫੋਟੋ ਕਰਕੇ ਉਹਨੂੰ ਪੈਸੇ ਦਿੱਤੇ ਜਾਣਗੇ। ਇਹ ਤਾਂ
ਘਰ ਨੇ ਦੱਸਿਆ ਵਾ ਵੀ 5 ਦਾ ਵੱਧ ਸਕਦੇ ਘੱਟ ਸਕਦੇ ਆ। ਹਰ ਘਰ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ, ਹਰ ਘਰ ਘਰ ਜਾ ਕੇ ਤੇ ਉਹਨੇ ਸਾਰੀ ਗੱਲਬਾਤ ਕੀਤੀ ਆ। ਇਹ ਕੋਈ ਦਿਨ ਲੱਗ ਸਕਦੇ ਆ, ਕੋਈ ਇਹ ਪਰਿਵਾਰ ਨਹੀਂ ਜਿਹਨਾਂ ਦੇ ਨੁਕਸਾਨ ਉਸ ਤੋਂ ਉਹਨਾਂ ਨੂੰ ਨੁਕਸਾਨ ਜਿਹੜਾ ਵਾ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਏਗਾ। ਇਹ ਘਬਰਾਉਣ ਵਾਲੀ ਗੱਲ ਕੋਈ ਨਹੀਂ ਹੈਗੀ। ਬਾਕੀ ਐਵੇਂ ਝੂਠੀਆਂ ਅਫਵਾਹਾਂ ਤੋਂ ਬਚੋ, ਝੂਠੀਆਂ ਅਫਵਾਹਾਂ ਨਾ ਫੈਲਾਓ। ਕੈਮਰਾ ਕਰ Jinder Pullar, Living India News channel, Dera Baba Nanak.